ਹੈਰਾਨ ਕਰ ਦੇਣ ਵਾਲੀ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿਸ ਦੇ ਵਿੱਚ ਘਰ ਦੇ ਮਾਲਕ ਦੇ ਬੇਟਾ ਜਿਹੜਾ ਹੈ ਉਹ ਸੁੱਤਾ ਹੁੰਦਾ ਹੈ ਤੇ ਸੌਣ ਕਰਕੇ ਉਸ ਦੀ ਜਾਨ ਬਚ ਜਾਂਦੀ ਹੈ। ਜੀ ਹਾਂ, ਕਿਸ ਤਰੀਕੇ ਦੇ ਨਾਲ ਸੌਣ ਵਾਲੇ ਦੀ ਜਾਨ ਬਚ ਚੁੱਕੀ ਹੈ। ਜੇਕਰ ਉੱਠ ਜਾਂਦਾ ਤਾਂ ਸ਼ਾਇਦ ਚੋਰ ਉਸ ਨੂੰ ਜਾਨੋਂ ਮਾਰ ਦਿੰਦੇ। ਤਸਵੀਰਾਂ ਦੇਖ ਸਕਦੇ ਹੋ। ਦੱਸ ਦਈਏ ਕਿ ਕਿਸੇ ਆਮ ਬੰਦੇ ਦਾ ਘਰ ਨਹੀਂ ਹੈ, ਇਹ ਰਿਟਾਇਰਡ ਜੱਜ ਦਾ ਘਰ ਹੈ, ਜਿਸ ਦੇ ਘਰ ਦੇ ਅੰਦਰ ਅਚਾਨਕ ਦੋ ਨਕਾਬਪੋਸ਼ ਚੋਰ ਵੜ ਜਾਂਦੇ ਨੇ। ਇੱਕ ਜੱਜ ਦੇ ਬੇਟੇ ਦੇ ਉੱਤੇ ਜਿਹੜਾ ਹੈ ਇੱਕ ਡੰਡਾ ਦੇਖ ਸਕਦੇ ਹੋ ਕਿ ਤਾਨ ਕੇ ਖੜਾ ਹੁੰਦਾ ਹੈ ਕਿ ਜਿੱਦਾਂ ਹੀ ਇਹ ਉੱਠੇਗਾ। ਹਾਲਾਂਕਿ ਦੱਸ ਦਈਏ ਕਿ ਅੰਦਰ ਵੜਦੇ ਸਾਰ ਜਦੋਂ ਇਹਨਾਂ ਦੇ ਵੱਲੋਂ ਦਰਵਾਜ਼ਾ ਤੋੜਿਆ ਜਾਂਦਾ ਹੈ, ਗਰਿੱਲਾਂ ਕੱਟੀਆਂ ਜਾਂਦੀਆਂ ਨੇ, ਉਦੋਂ ਵੀ ਬੇਹੱਦ ਆਵਾਜ਼ ਹੁੰਦੀ ਹੈ, ਪਰ ਦੇਖ ਸਕਦੇ ਹੋ ਜੱਜ ਦਾ ਜਿਹੜਾ ਮੁੰਡਾ ਹੈ ਉਹ ਨਹੀਂ ਉੱਠਦਾ ਹੈ। ਸੌਣ ਕਰਕੇ ਉਸ ਦੀ ਜਾਨ ਬਚ ਜਾਂਦੀ ਹੈ। ਤੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਦੋ ਨਕਾਬਪੋਸ਼ ਬੜੀ ਅ- ਆਰਾਮ ਦੇ ਨਾਲ ਅਲਮਾਰੀ ਦੇ ਗਹਿਣੇ ਜਿਹੜੇ ਨੇ ਉਹ ਨਗਦੀ ਸਮੇਟ ਕੇ ਲੈ ਚਲੇ ਜਾਂਦੇ ਨੇ ਤੇ ਦੂਸਰੇ ਪਾਸੇ ਉਹਨਾਂ ਦਾ ਪੁੱਤਰ ਜਿਹੜਾ ਦੱਸਿਆ ਜਾਂਦਾ ਰਿਤਵਿਕ ਨਾਮ ਦਾ, ਉਸ ਦੇ ਉੱਪਰ ਸਿਰ ਦੇ ਉੱਤੇ ਡੰਡਾ ਤਾਣ ਕੇ ਇੱਕ ਚੋਰ ਜਿਹੜਾ ਹੈ ਖੜਾ ਹੋ ਜਾਂਦਾ ਹੈ। ਪਰ ਸੀਸੀਟੀਵੀ ਤਸਵੀਰਾਂ ਦੇ ਵਿੱਚ ਇਹ ਵੱਡੇ ਸਵਾਲ ਖੜੇ ਹੋ ਰਹੇ ਨੇ ਦੇਖ ਕੇ ਕਿ ਆਖਿਰਕਾਰ ਇੱਕ ਰਿਟਾਇਰਡ ਜੱਜ ਦੇ ਘਰ ਦੀ ਸਿਕਿਉਰਿਟੀ ਕਿੰਨੀ ਕੁ ਹੋਵੇਗੀ ਕਿ ਦੋ ਨਕਾਬਪੋਸ਼ ਚੋਰ ਜਿਹੜੇ ਨੇ ਉਹ ਹਥਿਆਰ ਲੈ ਕੇ ਵੜ ਜਾਂਦੇ ਨੇ, ਡੰਡਾ ਲੈ ਕੇ, ਤੇ ਕਿਸ ਤਰੀਕੇ ਦੇ ਨਾਲ ਮਾਰਨ ਦੇ ਲਈ ਤਾਣ ਕੇ ਖੜੇ ਅ, ਕਿਸ ਤਰੀਕੇ ਨੇ ਸੀਸੀਟੀਵੀ ਦੇ ਵਿੱਚ ਅ, ਦਿਖ ਰਹੇ ਨੇ। ਹੁਣ ਜੋ ਜੋ ਇਸ ਸੀਸੀਟੀਵੀ ਤਸਵੀਰਾਂ ਨੂੰ ਦੇਖ ਰਿਹਾ ਹੈ ਉਹ ਹੈਰਾਨ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਕਮੈਂਟਾਂ ਦੇ ਵਿੱਚ ਲੋਕਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਕਦੇ-ਕਦੇ ਸੋਨਾ ਮੌਤ ਤੋਂ ਬਚਾ ਲੈਂਦਾ ਹੈ।